ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਫਾਸਟ ਨਿਊਜ਼ ਇੰਡੀਆ। ਅਸੀਂ ਅੱਜ ਹਾਜ਼ਰ ਹਾਂ ਅ, ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਅ, ਆਜ਼ਾਦ ਪ੍ਰੈਸ ਕਲੱਬ ਮੱਲਾਂ ਵਾਲਾ ਵਿੱਚ, ਜਿੱਥੇ ਜਿਨ੍ਹਾਂ ਦੇ ਵੱਲੋਂ ਅੱਜ ਛੱਬੀ ਜਨਵਰੀ ਅ, ਮਨਾਇਆ ਗਿਆ, ਕਿਉਂਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਕਿਉਂਕਿ ਅੱਜ ਦੇ ਦਿਨ ਜੇ ਸਾਡੇ ਦੇਸ਼ ਦਾ ਕਾਨੂੰਨ ਲਾਗੂ ਹੋਇਆ ਸੀ, ਉਸ ਨੂੰ ਲੈ ਕੇ ਹਰੇਕ ਥਾਵਾਂ ਤੇ ਅ, ਸਰਕਾਰੀ ਅਦਾਰਿਆਂ ਤੇ ਔਰ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਝੰਡੇ ਲਹਿਰਾਏ ਜਾ ਰਹੇ ਨੇ। ਅੱਜ ਉਹਨਾਂ ਨੂੰ ਅ, ਸਲਾਮੀ ਦਿੱਤੀ ਜਾ ਰਹੀ ਆ ਤੇ ਅਸੀਂ ਪ੍ਰੈਸ ਕਲੱਬ ਦੇ ਪ੍ਰਧਾਨ ਕੋਲੇ ਹਾਜ਼ਰ ਹਾਂ, ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਉਹਨਾਂ ਨੇ ਅੱਜ ਮੌਕੇ ਤੇ ਅ, ਸਮਾਗਮ ਕੀਤਾ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਰਜਿੰਦਰ ਕੁਮਾਰ ਦੂਆ ਅੱਜ ਪਚੱਤਰਵਾਂ ਦਿਵਸ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਸਾਡੀ ਆਜ਼ਾਦ ਪ੍ਰੈਸ ਕਲੱਬ ਵੱਲੋਂ।
ਅ, ਪ੍ਰਧਾਨ ਜੀ, ਅੱਜ ਦੇ ਮੌਕੇ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਅੱਜ ਦੇ ਮੌਕੇ 'ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਪਲਾਸਟਿਕ ਦੇ ਲਿਫਾਫੇ ਨਾ ਵਰਤੇ ਜਾਣ, ਲੋਕ ਘਰੋਂ ਕੱਪੜੇ ਦਾ ਥੈਲਾ ਲੈ ਕੇ ਸਮਾਨ ਲੈਣ ਜਾਣ ਅਤੇ ਪਲਾਸਟਿਕ ਜਿਹੜਾ ਸਿਹਤ ਲਈ ਬਹੁਤ ਹਾਨੀਕਾਰਕ ਹੈ। ਮੈਂ ਅਪੀਲ ਕਰਦਾ ਹਾਂ ਵਾਰ-ਵਾਰ ਕਿ ਇਹ ਪਲਾਸਟਿਕ ਦੇ ਲਿਫਾਫੇ ਅਤੇ ਇਸ ਮੌਕੇ 'ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਹਾਂ ਕਿ ਚਾਈਨਾ ਡੋਰ ਜਿਹੜੀ ਹੈ ਇੱਕ ਬਹੁਤ ਘਾਤਕ ਡੋਰ ਹੈ, ਜਿਸ ਦੇ ਨਾਲ ਵਾਤਾਵਰਨ 'ਤੇ ਬਹੁਤ ਨੁਕਸਾਨ ਪੈਂਦਾ, ਨੁਕਸਾਨਦੇਹ ਹੁੰਦੀ ਹੈ। ਇਹਦੇ ਨਾਲ ਪੰਛੀ ਵੀ ਅੜ ਕੇ ਮਰਦੇ ਹਨ ਅਤੇ ਕਈ ਲੋਕ ਜ਼ਖਮੀ ਹੋ ਚੁੱਕੇ ਹਨ। ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਚਾਈਨਾ।
ਇਹ ਆਜ਼ਾਦ ਪ੍ਰੈਸ ਕਲੱਬ ਦੇ ਪ੍ਰਧਾਨ ਜੀ ਰਜਿੰਦਰ ਕੁਮਾਰ ਦੂਆ, ਜਿਨ੍ਹਾਂ ਵੱਲੋਂ ਲੋਕਾਂ ਨੂੰ ਅੱਜ ਦੇ ਵਿਸ਼ੇਸ਼ ਮੌਕੇ ਤੇ ਸੰਦੇਸ਼ ਦਿੱਤਾ ਗਿਆ ਕਿ ਜਿਹੜੇ ਪਲਾਸਟਿਕ ਦੇ ਲਿਫਾਫੇ ਅਸੀਂ ਪਲਾਸਟਿਕ ਯੂਜ਼ ਕਰਦੇ ਹਾਂ, ਉਹਦੀ ਨਾ ਵਰਤੋਂ ਕੀਤੀ ਜਾਵੇ ਔਰ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜਿੱਥੇ ਅ, ਪੰਛੀਆਂ ਦਾ ਨੁਕਸਾਨ ਹੁੰਦਾ, ਉੱਥੇ ਮਨੁੱਖੀ ਜੀਵਨ ਦਾ ਵੀ ਨੁਕਸਾਨ ਹੁੰਦਾ। ਅ, ਕੈਮਰਾ ਪਰਸਨ ਦੇ ਨਾਲ ਤਿਲਕ ਸਿੰਘ ਰਾਏ, ਮੱਲਾਂ ਵਾਲਾ ਖਾਸ ਤੋਂ।